ਜਦੋਂ ਅਸੀਂ ਕਿਸੇ ਹਿੰਦੂ ਧਰਮ ਵਾਲੀ ਬੀਬੀ ਦੇ ਕੋਲ ਬੈਠਾਂਗੇ ਨਾ, ਤੁਸੀਂ ਭੈਣਾਂ ਬੈਠੀ ਹੋ, ਬੀਬੀਆਂ ਬੈਠੀਆਂ ਸਾਰੀਆਂ, ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਨੇ ਤੁਹਾਡੇ ਤੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ। ਜਿਹੜੀਆਂ ਮਾਵਾਂ ਨੂੰ ਜਾਂ ਜਿਹੜੀਆਂ ਬੀਬੀਆਂ ਨੂੰ ਬਰਾਬਰ ਦਾ ਹੱਕ ਨਹੀਂ ਸੀ ਨਾ ਸਮਾਜ ਦੇ ਵਿੱਚ, ਬ੍ਰਾਹਮਣ ਨੇ ਇੱਥੋਂ ਤੱਕ ਇਸਤਰੀ ਨੂੰ ਪੈਰ ਦੀ ਜੁੱਤੀ ਕਿਹਾ ਸੀ, ਦੁਰਕਾਰਿਆ ਸੀ, ਬੜਾ ਕੁਝ ਕਿਹਾ ਜਾਂਦਾ ਸੀ। ਪਰ ਗੁਰੂ ਨਾਨਕ ਸਾਹਿਬ ਜੀ ਦੇ ਇਸ ਕਨਸੈਪਟ ਦੇ ਵਿੱਚ ਜਦੋਂ ਗੱਲ ਆਉਂਦੀ ਹੈ ਉਦੋਂ ਕੀ ਆਉਂਦਾ ਜੀ? ਸੋ ਕਿਉ ਮੰਦਾ ਆਖੀਐ ਜਿਤ ਜੰਮਹਿ। ਕਹਿੰਦੇ ਉਹ ਮਾਂ ਨੂੰ ਕਿਉਂ ਮੰਦਾ ਆਖਿਆ ਜਾਂਦਾ ਜਿਹੜੀ ਮਾਂ ਰਾਜਿਆਂ ਨੂੰ ਜਨਮ ਦਿੰਦੀ ਹੈ, ਜਿਹੜੀ ਮਾਂ ਭਗਤਾਂ ਨੂੰ, ਸੂਰਮਿਆਂ ਨੂੰ, ਦਾਨੀਆਂ ਨੂੰ, ਬਹਾਦਰਾਂ ਨੂੰ ਜਨਮ ਦਿੰਦੀ ਹੈ, ਉਹ ਮਾਂ ਨੂੰ ਕਿੱਦਾਂ ਮੰਦਾ ਆਖੋਗੇ ਤੁਸੀਂ? ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ, ਗੁਰੂ ਸਾਹਿਬ ਨੇ ਇੱਥੇ ਇੱਥੇ ਵੀ ਸਾਡੇ ਤੇ ਐਸੀ ਬਖਸ਼ਿਸ਼ ਕੀਤੀ, ਸਾਨੂੰ ਬਰਾਬਰਤਾ ਦਿੱਤੀ। ਹੁਣ ਕਦੇ ਹਿੰਦੂ ਧਰਮ ਨਾਲ ਸੰਬੰਧਿਤ ਬੀਬੀ ਕੋਲੇ ਅਸੀਂ ਬੈਠੀਏ ਨਾ, ਤੇ ਉਹਨੂੰ ਪੁੱਛਿਓ, ਸਵਾਲ ਕਰਿਓ, ਭੈਣ ਜੀ ਤੁਸੀਂ ਜਨੇਊ ਪਹਿਨੇ ਆ? ਤੁਹਾਡੇ ਧਰਮ ਦੇ ਵਿੱਚ ਧਰਮੀ ਉਹਨੂੰ ਮੰਨਿਆ ਜਾਂਦਾ ਜਿਹਦੇ ਜਨੇਊ ਪਾਇਆ ਹੁੰਦਾ, ਕਿ ਤੁਸੀਂ ਜਨੇਊ ਪਹਿਨੇ ਆ? ਤੇ ਬੀਬੀ ਦਾ ਜਵਾਬ ਇਹ ਹੋਊਗਾ ਜੀ ਸਾਡੇ ਧਰਮ ਦੇ ਵਿੱਚ ਬੀਬੀਆਂ ਨੂੰ ਜਨੇਊ ਪਾਉਣ ਦਾ ਹੱਕ ਨਹੀਂ ਹੈ। ਹੁਣ ਫਿਰ ਫਿਰ ਕਦੇ ਮੁਸਲਮਾਨ ਬੀਬੀ ਉਹਦੇ ਕੋਲੇ ਬੈਠੇ ਹੋਵੋ, ਮੁਸਲਮਾਨ ਬੀਬੀ ਭੈਣ ਨਾਲ ਗੱਲ ਕਰੋ ਕਿ ਭੈਣ ਜੀ ਤੁਹਾਡੇ ਧਰਮ ਦੇ ਵਿੱਚ ਉਹਨੂੰ ਧਰਮੀ ਮੰਨਿਆ ਜਾਂਦਾ ਜਿਹੜਾ ਮੱਕੇ ਗਿਆ ਜਾਂ ਮੱਕੇ ਵੱਲ ਸਿਜਦਾ ਕਰਦਾ, ਮਸਜਿਦ 'ਚ ਗਿਆ। ਕਈ ਮਸਜਿਦਾਂ ਅੱਜ ਵੀ ਇਦਾਂ ਦੀਆਂ ਨੇ ਜਿੱਥੇ ਬੀਬੀਆਂ ਨੂੰ ਜਾਣ ਦਾ ਕੋਈ ਅਧਿਕਾਰ ਹੀ ਨਹੀਂ, ਹੱਕ ਨਹੀਂ ਹੈ। ਮੱਕੇ ਦੇ ਵਿੱਚ ਬੀਬੀਆਂ ਨਹੀਂ ਜਾ ਸਕਦੀਆਂ। ਹੁਣ ਉਹਨਾਂ ਦਾ ਜਵਾਬ ਹੋਊਗਾ ਕਿ ਸਾਡੇ ਧਰਮ ਦੇ ਵਿੱਚ ਬੀਬੀਆਂ ਨੂੰ ਇਜਾਜ਼ਤ ਨਹੀਂ ਜਾਣ ਦੀ। ਹੁਣ ਜਦੋਂ ਸਿੱਖਾਂ ਦੀ ਗੱਲ ਆਊਗੀ ਨਾ, ਜਦੋਂ ਸਿੱਖ ਬੀਬੀਆਂ ਦਾ ਜ਼ਿਕਰ ਆਊਗਾ, ਉੱਥੇ ਏਡੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ। ਅਸੀਂ ਬੈਠੇ ਹਾਂ ਨਾ ਗੁਰੂ ਦੇ ਚਰਨਾਂ ਦੇ ਵਿੱਚ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇੱਕ ਪਾਸੇ ਭਾਈ ਬੈਠੇ ਨੇ, ਬਰਾਬਰ ਭੈਣਾਂ ਬੈਠੀਆਂ ਨੇ। ਇਸ ਤੋਂ ਪਹਿਲਾਂ ਇਸੇ ਹੀ ਸਟੇਜ ਤੇ ਬਹਿ ਕੇ ਭੈਣਾਂ ਨੇ ਸੋਦਰ ਦੀ ਬਾਣੀ ਦਾ, ਸਾਨੂੰ ਕੀਰਤਨ ਕਰਨ ਦਾ ਹੱਕ ਹੈ ਨਾ, ਵਿਚਾਰ ਕਰਨ ਦਾ ਹੱਕ ਹੈ ਨਾ, ਕਥਾ ਕਰਨ ਦਾ ਹੱਕ ਹੈ। ਹੁਣ ਬਾਕੀ ਧਰਮਾਂ ਦੇ ਵਿੱਚ ਕਿੱਦਾਂ ਦੀ ਗੱਲ ਸੀ ਕਿ ਬੀਬੀਆਂ ਨੂੰ ਕਿਸ ਕਿਤੇ ਅਧਿਕਾਰ ਨਹੀਂ, ਨੀਵਾਂ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਬਰਾਬਰ ਦਾ ਦਰਜਾ ਦਿੱਤਾ।
ਇਹ ਬਰਾਬਰ ਦਾ ਦਰਜਾ ਕੇਵਲ ਕੁਛ ਪੱਖਾਂ ਲਈ ਨਹੀਂ ਦਿੱਤਾ, ਇੱਥੋਂ ਤੱਕ ਬਰਾਬਰ ਦਾ ਦਰਜਾ ਦਿੱਤਾ ਜੇ ਗੁਰੂ ਦੀ ਸੰਗਤ ਕਰ ਸਕਦੀਆਂ ਨਾ, ਭਾਈ ਕਰ ਸਕਦੇ ਐ, ਬੀਬੀਆਂ ਵੀ ਕਰ ਸਕਦੀਆਂ। ਜੇ ਸੇਵਾ ਭਾਈ ਕਰ ਸਕਦੇ ਨੇ, ਬੀਬੀਆਂ ਵੀ ਕਰ ਸਕਦੀਆਂ। ਜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਬਾਣੀ ਸਿੱਖ ਭਾਈ ਪੜ੍ਹ ਸਕਦਾ ਹੈ, ਬੀਬੀ ਵੀ ਪੜ੍ਹ ਸਕਦੀ ਹੈ। ਜੇ ਇਸ ਸਟੇਜ ਤੇ ਬਹਿ ਕੇ ਕਥਾ ਕੀਰਤਨ ਸਿੱਖ ਭਾਈ ਕਰ ਸਕਦਾ ਹੈ, ਬਰਾਬਰ ਬੀਬੀ ਵੀ ਕਰ ਸਕਦੀ ਹੈ। ਜੇ ਖੰਡੇ ਦੀ ਪਹੁਲ ਸਿੱਖ ਭਾਈ ਪ੍ਰਾਪਤ ਕਰਦਾ ਹੈ, ਬਰਾਬਰ ਬੀਬੀਆਂ ਵੀ ਕਰਦੀਆਂ ਨੇ। ਇੱਥੇ ਹੀ ਬਸ ਨਹੀਂ, ਜੇਕਰ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਸਿੰਘ ਲੜਦੇ ਨੇ, ਭਾਈ ਲੜਦੇ ਨੇ, ਤੇ ਬਰਾਬਰ ਬੀਬੀਆਂ ਵੀ ਲੜਦੀਆਂ ਨੇ। ਪੜ੍ਹੋ ਇਤਿਹਾਸ ਮਾਤਾ ਭਾਗ ਕੌਰ ਦਾ, ਪੜ੍ਹੋ ਇਤਿਹਾਸ ਬੀਬੀ ਸੁੰਦਰੀ ਦਾ, ਪੜ੍ਹੋ ਇਤਿਹਾਸ ਬੀਬੀ ਸ਼ਰਨ ਕੌਰ ਦਾ। ਇਤਿਹਾਸ ਦੀਆਂ ਉਹ ਮਹਾਨ ਨਾਇਕ ਸਿੱਖ ਬੀਬੀਆਂ ਜਿਨ੍ਹਾਂ ਨੇ ਐਸਾ ਇਤਿਹਾਸ ਕ੍ਰੀਏਟ ਕਰ ਦਿੱਤਾ ਕਿ ਜਦੋਂ ਬੰਦਾ ਸੋਚਦਾ ਹੈ ਨਾ, ਲੂੰ ਕੰਡੇ ਖੜੇ ਹੁੰਦੇ ਨੇ। ਸਾਨੂੰ ਬਰਾਬਰ ਦਾ ਹੱਕ ਦਿੱਤਾ ਨਾ, ਕਿੱਡੇ ਮਾਣ ਵਾਲੀ ਗੱਲ ਹੈ। ਦਸਤਾਰ ਸਿੱਖ ਭਾਈ ਸਜਾਉਂਦਾ, ਸਾਡੀਆਂ ਭੈਣਾਂ ਦੇ ਵੀ ਸਜੀਆਂ ਨੇ, ਬਰਾਬਰ ਬੀਬੀਆਂ ਵੀ ਸਜਾਉਂਦੀਆਂ ਨੇ, ਕੋਈ ਫਰਕ ਤਾਂ ਨਹੀਂ ਨਾ, ਸਾਡੇ ਨਾਲ ਕੋਈ ਫਰਕ ਨਹੀਂ ਕੀਤਾ ਜਾਂਦਾ। ਵੇਖੋ ਐਡਾ ਵੱਡਾ ਕਨਸੈਪਟ ਹੈ। ਫਿਰ ਅਸੀਂ ਕਵਾਂਗੇ ਨਾ ਐਸੇ ਗੁਰ ਕੋ, ਐਸੇ ਗੁਰ ਕੋ ਕਿਉਂ ਨਾ ਅਸੀਂ ਸਦਕੇ ਜਾਈਏ। ਸਾਡੇ ਗੁਰੂ ਨੇ ਸਾਨੂੰ ਮਹਾਨ ਸਾਡੇ ਤੇ ਬਖਸ਼ਿਸ਼ ਕਰਕੇ ਸਾਨੂੰ ਬਰਾਬਰਤਾ ਦਿੱਤੀ ਹੈ।
ਬੋਲੇ ਸੋ ਨਿਹਾਲ।
ਸਮਾਜ ਵਿੱਚ ਪਈਆਂ ਵੰਡੀਆਂ ਨੂੰ ਪਾਤਸ਼ਾਹ ਨੇ ਸਾਈਡ ਤੇ ਕਰਕੇ ਸਾਨੂੰ ਇੱਕ ਕਰ ਦਿੱਤਾ। ਸਮਾਜ ਜੋ ਕੁਝ ਮਰਜ਼ੀ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਪਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ, ਪਾਤਸ਼ਾਹ ਕਹਿੰਦੇ ਤੂੰ ਗੁਰੂ ਦਾ ਸਿੱਖ ਹੈ। ਜਦੋਂ ਖੰਡੇ ਦੀ ਪਹੁਲ ਤਿਆਰ ਹੋ ਕੇ ਅੰਮ੍ਰਿਤ ਛਕਦੇ ਆ, ਬੀਬੀਆਂ ਵੀ ਭਾਈ ਵੀ ਛਕਦੇ, ਉਦੋਂ ਕੀ ਹੋ ਜਾਂਦਾ ਜੀ? ਸਿੰਘ ਖਾਲਸਾ ਤੇ ਕੌਰ ਖਾਲਸਾ, ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਵਾਸੀ ਅਨੰਦਪੁਰ ਸਾਹਿਬ ਦੇ। ਕਮਾਲ ਦਾ ਕਨਸੈਪਟ ਹੈ ਨਾ ਜੀ ਸਾਡਾ, ਐਸੇ ਗੁਰ ਕੋ ਬਲ ਬਲ ਜਾਈਏ। ਹੁਣ ਇਤਿਹਾਸ ਦੀ ਉਹ ਮਹਾਨ ਨਾਇਕ ਸਿੱਖ ਬੀਬੀ ਦਾ ਥੋੜਾ ਜ਼ਿਕਰ ਮੈਂ ਜ਼ਰੂਰ ਕਰੂੰਗਾ, ਬੀਬੀ ਸ਼ਰਨ ਕੌਰ ਦਾ। ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸੂਰਮੇ ਜੰਗ ਦੇ ਮੈਦਾਨ ਵਿੱਚ ਲੜੇ, ਉਹਨਾਂ 'ਚ ਬਾਬਾ ਅਜੀਤ ਸਿੰਘ ਵੀ ਹੈ, ਬਾਬਾ ਜੁਝਾਰ ਸਿੰਘ ਵੀ ਹੈ। ਉਹਨਾਂ ਦੀਆਂ ਲਾਸ਼ਾਂ ਵੀ ਪਈਆਂ ਨੇ, ਸਿੰਘਾਂ ਦੀਆਂ ਲਾਸ਼ਾਂ ਵੀ ਪਈਆਂ ਨੇ। ਉਹ ਗੁਰੂ ਦੀ ਸ਼ੇਰਨੀ ਧੀ, ਉਹ ਤੋਂ ਆਪਣੇ ਘਰ ਨਹੀਂ ਰਿਹਾ ਗਿਆ। ਉਹਨੂੰ ਪਤਾ ਲੱਗਿਆ ਕਿ ਚਮਕੌਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੰਗ ਹੋਈ ਹੈ ਮੁਗਲਾਂ ਦੇ ਨਾਲ।
ਹਕੂਮਤ ਦੇ ਨਾਲ ਸਿੰਘ ਜੂਝਦਿਆਂ ਲੜੇ ਨੇ। ਉਹ ਆਪਣੇ ਘਰ ਦੇ ਵਿੱਚੋਂ ਨਿਕਲੀ ਹੈ, ਤਿੰਨ ਫੁੱਟੀ ਸ਼ਮਸ਼ੀਰ ਉਹਨੇ ਗਾਤਰੇ ਪਾਈ, ਬਾਣਾ ਪਾਇਆ, ਦਸਤਾਰ ਸਜਾਈ। ਅੱਧੀ ਰਾਤ ਦਾ ਟਾਈਮ ਹੈ ਤੇ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਜਿੰਨਾ ਜੰਗ ਹੋਇਆ ਸੀ, ਲਾਸ਼ਾਂ ਸਿੰਘਾਂ ਦੀਆਂ ਵੀ ਪਈਆਂ ਨੇ, ਮੁਗਲ ਹਕੂਮਤਾਂ ਦੀਆਂ, ਸਿਪਾਹੀਆਂ ਦੀਆਂ ਵੀ ਪਈਆਂ ਨੇ। ਅੱਧੀ ਰਾਤ ਨੂੰ ਕੱਲੀ ਉਹ ਮੈਦਾਨ ਵਿੱਚ ਆ ਗਏ। ਸਾਡੇ ਨਾ ਇੱਥੇ, ਮਾਫ ਕਰਿਓ ਜੀ, ਬਹੁਤੇ ਅਸੀਂ ਡਰਦੇ ਹੀ ਰਹਿੰਦੇ ਹਾਂ। ਬੀਬੀਆਂ ਸਾਡੀਆਂ ਕਈ ਵਾਰੀ ਬਾਹਰ ਨਿਕਲਣ ਤੋਂ ਡਰੀ ਜਾਂਦੀਆਂ। ਗੁਰੂ ਨੇ ਇੰਨਾ ਮਹਾਨ ਬਲ ਸਾਨੂੰ ਬਰਾਬਰਤਾ ਦਿੱਤੀ, ਹਿੰਮਤ ਦਿੱਤੀ, ਜਜ਼ਬਾ ਦਿੱਤਾ। ਅੱਧੀ ਰਾਤ ਨਿਕਲੀ ਗੁਰੂ ਦੀ ਸਿੰਘਣੀ ਘਰੋਂ, ਸ਼ਮਸ਼ੀਰ ਉਹਦੇ ਗਾਤਰੇ 'ਚ ਹੈ, ਜੰਗ ਦੇ ਮੈਦਾਨ ਵਿੱਚ ਆ ਗਈ ਤੇ ਕੱਲੇ ਕੱਲੇ ਸਿੰਘ ਨੂੰ ਨਾ ਲੱਭਦੀ ਫਿਰਦੀ ਹੈ। ਜੇ ਕੋਈ ਬਾਂਹ ਉਹਨੂੰ ਕੱਟੀ ਹੋਈ ਬਾਂਹ ਦਿਸ ਗਈ, ਉਹਦੇ ਬਾਂਹ ਦੇ ਵਿੱਚ ਨਾ ਕੜਾ ਪਾਇਆ ਹੋਇਆ, ਉਹਨੂੰ ਪਤਾ ਲੱਗ ਗਿਆ ਕੜਾ ਸਿੰਘਾਂ ਦੇ ਪਾਇਆ ਹੁੰਦਾ, ਇਹ ਕਿਸੇ ਸਿੰਘ ਦੀ ਬਾਂਹ ਹੈ। ਉਹ ਬਾਂਹ ਚੱਕ ਲਈ, ਇੱਕ ਥਾਂ ਤੇ ਰੱਖ ਲਈ। ਕਿਸੇ ਸਿੰਘ ਦੇ ਤੇੜ ਕਛਹਿਰਾ ਪਹਿਨਿਆ ਹੋਇਆ, ਸ੍ਰੀ ਸਾਹਿਬ ਪਹਿਨੀ ਹੋਈ ਦੇਖੀ, ਧੜ ਨੂੰ ਚੱਕਿਆ, ਆਪਣੇ ਮੋਢੇ ਤੇ ਰੱਖਿਆ, ਇੱਕ ਥਾਂ ਤੇ ਰੱਖ ਦਿੱਤਾ। ਸਾਰੇ ਜੰਗ ਦੇ ਮੈਦਾਨ ਵਿੱਚੋਂ ਉਹ ਬੀਬੀ ਸ਼ਰਨ ਕੌਰ ਨੇ ਕੱਲੇ ਕੱਲੇ ਸਰੀਰ ਦਾ ਪੋਟਾ, ਕੋਈ ਹੱਥ ਮਿਲ ਗਿਆ, ਕੋਈ ਪੈਰ ਮਿਲ ਗਿਆ, ਕੋਈ ਧੜ ਮਿਲ ਗਿਆ, ਕੋਈ ਕੇਸ ਦੇਖ ਲਏ, ਜਿਹਦੇ ਸਿਰ ਤੇ ਕੇਸ ਨੇ ਦਾੜਾ ਹੈ, ਉਹਦਾ ਸੀਸ ਚੱਕ ਲਿਆ। ਇਦਾਂ ਕਰਕੇ ਨਾ ਇੱਕ ਬੜੀ ਵੱਡੀ ਚਿਖਾ ਤਿਆਰ ਕਰ ਲਈ ਸਿੰਘਾਂ ਦੀ। ਬੜੀ ਵੱਡੀ ਚਿਖਾ ਤਿਆਰ ਕਰਕੇ ਆਸੇ ਪਾਸਿਓਂ ਕੁਛ ਥੋੜੀਆਂ ਬਹੁਤੀਆਂ ਜਿਹੀਆਂ ਲੱਕੜਾਂ ਕੋਈ ਮਿਲੀ, ਉਹ ਲੈ ਆਂਦੀਆਂ। ਉਹਨੇ ਕੀ ਕੀਤਾ, ਉਹ ਚਿਖਾ ਨੂੰ ਅੱਗ ਲਾ ਦਿੱਤੀ ਸੰਸਕਾਰ ਕਰਨ ਵਾਸਤੇ। ਜਦੋਂ ਅੱਗ ਲਾਈ, ਸੰਸਕਾਰ ਕਰਨਾ ਸ਼ੁਰੂ ਕੀਤਾ ਤੇ ਨਾਲ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਸ਼ੁਰੂ ਕਰ ਦਿੱਤਾ। ਹੁਣ ਜਦੋਂ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਹੋਇਆ, ਜਿਹੜੇ ਸਾਈਡਾਂ ਤੇ ਤੰਬੂ ਲਾਈ ਬੈਠੇ ਸੀ, ਹੁਣ ਮੁਗਲ ਹਕੂਮਤ ਦੇ ਸਿਪਾਹੀ ਉਹ ਉਹ ਇਸ ਗੱਲ ਦੇ ਹੰਕਾਰ 'ਚ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰ ਦਿੱਤਾ, ਮਾਰ ਦਿੱਤਾ ਸੀ, ਜੰਗ ਜਿੱਤ ਕੇ ਉਹ ਆਪਦੀਆਂ ਪਾਰਟੀਆਂ ਕਰ ਰਹੇ ਨੇ, ਜਸ਼ਨ ਮਨਾ ਰਹੇ ਨੇ, ਸ਼ਰਾਬਾਂ ਪੀ ਰਹੇ ਨੇ। ਹੁਣ ਇਧਰੋਂ ਇੱਕ ਚਿਖਾ ਨੂੰ ਅੱਗ ਲਾਈ ਗਈ ਤੇ ਗੁਰੂ ਦੀ ਸਿੰਘਣੀ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰੀ ਜਾਂਦੀ ਪਈ ਹੈ। ਉਹਨਾਂ ਵਿੱਚੋਂ ਕੁਛ ਕੁ ਸਿਪਾਹੀਆਂ ਨੇ ਦੇਖਿਆ, ਕਹਿੰਦੇ ਉਹ ਅੱਗ ਕਿੱਧਰ ਲੱਗ ਪਈ ਹੈ। ਉਹਨਾਂ ਵਿੱਚੋਂ ਕੁਛ ਕੁ ਆਏ, ਨੇੜੇ ਆਏ, ਕਹਿੰਦੇ ਵੇਖੀਏ ਕੀ ਹੋਇਆ, ਕੀ ਹੋਇਆ। ਜਿਵੇਂ ਜਿਵੇਂ ਨੇੜੇ ਆਏ, ਉਹ ਚਿਖਾ ਨੂੰ, ਸਿੰਘਾਂ ਦੇ ਸੰਸਕਾਰ ਕਰ ਰਹੀ ਹੈ ਨਾ ਬੀਬੀ, ਸਿੰਘਾਂ ਦੀਆਂ ਲਾਸ਼ਾਂ ਦਾ ਸੰਸਕਾਰ ਹੋ ਰਿਹਾ ਹੈ ਤੇ ਚਿਖਾ ਨੂੰ ਅੱਗ ਲੱਗਦੀ ਪਈ। ਜਦੋਂ ਨੇੜੇ ਆਇਆ ਤੇ ਉਹਨਾਂ ਨੇ ਦੇਖਿਆ ਤਾਂ ਕੋਈ ਬੀਬੀ ਹੈ, ਸਿਰ ਤੇ ਦਸਤਾਰ ਸਜਾਈ ਹੈ, ਉੱਚੀ ਆਵਾਜ਼ ਦੇ ਵਿੱਚ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰੀ ਜਾਂਦੀ ਹੈ।
ਤੇ ਉਹ ਨੇੜੇ ਆ ਗਏ। ਜਦੋਂ ਨੇੜੇ ਆ ਗਏ, ਉਹਨੇ ਪੁੱਛਿਆ, ਕਹਿੰਦੇ ਤੂੰ ਕੀ ਕਰ ਰਹੀ ਹੈ? ਕਹਿੰਦੀ ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ ਤੇ ਮੈਂ ਆਪਣੇ ਵੀਰਾਂ ਦਾ, ਸਿੰਘਾਂ ਦਾ ਸੰਸਕਾਰ ਕਰ ਰਹੀ ਹਾਂ। ਉਹਨਾਂ ਨੇ ਕਿਹਾ ਉਹ ਇਹ ਤਾਂ ਆਪਣੇ ਸਿੰਘਾਂ ਦਾ ਸੰਸਕਾਰ ਵੀ ਕਰ ਚੱਲੇ। ਉਹਨਾਂ ਨੇ ਬੀਬੀ ਸ਼ਰਨ ਕੌਰ ਤੇ ਹਮਲਾ ਕੀਤਾ। ਜਦੋਂ ਹਮਲਾ ਕਰਨ ਲੱਗੇ ਨਾ, ਉਹ ਭੈਣ ਨੇ, ਉਹ ਬੀਬੀ ਨੇ, ਮਹਾਨ ਸਿਦਕੀ ਉਹ ਬੀਬੀ, ਉਹਨੇ ਆਪਣੀ ਸ਼ਮਸ਼ੀਰ ਦੇ ਵਿੱਚੋਂ ਕਿਰਪਾਨ ਬੇਮਿਆਨ ਕੀਤੀ। ਜਿੰਨਾ ਚਿਰ ਉਹ ਆਪ ਨਹੀਂ ਸ਼ਹੀਦ ਹੋਈ, ਉਹਦੇ ਫੱਟ ਨਹੀਂ ਲੱਗੇ, ਓਨਾ ਚਿਰ ਉਹ ਕੱਲੀ ਸਿੱਖ ਬੀਬੀ ਦੁਸ਼ਮਣ ਸਿਪਾਹੀਆਂ ਦਾ ਮੁਕਾਬਲਾ ਕਰਦੀ ਰਹੀ। ਉਹ ਕੱਲੀ ਦੁਸ਼ਮਣਾਂ ਦੇ ਨਾਲ ਲੜਦੀ ਰਹੀ, ਜੂਝਦਿਆਂ ਹੋਇਆਂ ਕਈ ਫੱਟ ਲੱਗੇ ਉਹ ਗੁਰੂ ਦੀ ਸਿੰਘਣੀ ਦੇ ਤੇ ਧਰਤੀ ਤੇ ਡਿੱਗੀ। ਅੱਧ ਮੋਈ ਦੀ ਉਹ ਬੀਬੀ ਸ਼ਰਨ ਕੌਰ ਦੀ ਲਾਸ਼ ਸੀ, ਉਹਨਾਂ ਨੇ ਬਾਹਾਂ ਤੋਂ ਤੇ ਲੱਤਾਂ ਤੋਂ ਫੜ ਕੇ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ। ਗੁਰੂ ਪਿਆਰਿਓ, ਇਦਾਂ ਦੀਆਂ ਮਹਾਨ ਸਿੱਖ ਬੀਬੀਆਂ ਦਾ ਇਤਿਹਾਸ ਸਾਡੇ ਜੀਵਨ ਦੇ ਵਿੱਚ ਰੋਲ ਮਾਡਲ ਹੈ ਨਾ। ਗੁਰੂ ਦੀ ਬਾਣੀ, ਬਾਣੀ ਤੋਂ ਸਿੱਖਿਆ ਲੈ ਕੇ ਰੋਲ ਮਾਡਲ ਬਣਿਆ ਉਹਨਾਂ ਮਹਾਨ ਸਿੱਖ ਬੀਬੀਆਂ ਦਾ, ਤੇ ਇੱਕ ਵੱਖਰਾ ਹੀ ਜੀਵਨ ਘੜਿਆ ਗਿਆ। ਇੱਥੇ ਕਿਰਦਾਰਾਂ ਦਾ ਜ਼ਿਕਰ ਹੈ, ਉੱਚੇ ਸੁੱਚੇ ਕਿਰਦਾਰਾਂ ਦੀ ਮਾਲਕ ਬਣਾਉਂਦੀ ਹੈ ਬਾਬੇ ਦੀ ਬਾਣੀ। ਸਾਨੂੰ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜਿਉਣ ਦੀ ਪਾਵਰ ਮਿਲਦੀ ਹੈ। ਸਿੱਖ ਬੀਬੀਆਂ ਦਾ ਜੀਵਨ ਪੜ੍ਹੋ, ਕਿੰਨੀਆਂ ਕੁ ਬੀਬੀਆਂ ਦਾ ਇਤਿਹਾਸ ਪੜ੍ਹੋਗੇ। ਮੀਰ ਮੰਨੂ ਦੀ ਜੇਲ੍ਹ ਵਿੱਚ ਸਵਾ ਸਵਾ ਮਣ ਪੀਸਨੇ ਪੀਤੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ। ਜਦੋਂ ਅੱਧਿਓਂ ਅੱਧੀ ਰੋਟੀ ਦਿੱਤੀ ਗਈ ਨਾ ਸਾਰੀਆਂ ਬੀਬੀਆਂ ਨੂੰ, ਧੀ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ ਤੂੰ ਬਜ਼ੁਰਗ ਹੈ, ਮੈਂ ਜਵਾਨ ਹੈ, ਮੇਰੇ ਵਾਲੀ ਤੂੰ ਛਕ ਲੈ। ਤੇ ਮਾਂ ਆਪਣੀ ਧੀ ਨੂੰ ਕਹਿੰਦੀ ਹੈ, ਧੀਏ ਤੇਰਾ ਬੱਚਾ ਨਿਆਣਾ, ਤੂੰ ਉਹਨੂੰ ਦੁੱਧ ਪਿਆਉਣਾ, ਮੇਰੇ ਹਿੱਸੇ ਵਾਲੀ ਤੂੰ ਛਕ ਲੈ। ਵੇਖੋ ਸਬਰ। ਅੱਜ ਅੱਜ ਜੇ ਅਸੀਂ ਹਾਲਾਤ ਦੇਖੀਏ ਨਾ, ਇੱਕ ਰੋਟੀ ਪਿੱਛੇ ਤਾਂ ਅਸੀਂ ਘਰਾਂ 'ਚ ਕਲੇਸ਼ ਪਾਇਆ ਹੁੰਦਾ। ਅਸੀਂ ਤਾਂ ਪਤਾ ਹੀ ਨਹੀਂ ਲੜਾਈ ਪੜ੍ਹਾਈ ਤੇ ਕੀ ਕੁਛ ਕਰਦੇ ਹਾਂ, ਇੱਕ ਦੂਜੇ ਨੂੰ ਮਿਹਣਿਓ ਮਿਹਣੀ ਲੜਨ ਤੱਕ ਜਾਂਦੇ ਹਾਂ। ਇਹ ਸਿਦਕ ਦਿੱਤਾ ਸੀ ਗੁਰੂ ਦੀ ਬਾਣੀ ਨੇ। ਤੇ ਉਹ ਜਿਹੜੇ ਯੋਧੇ ਸੀ ਮਹਾਨ, ਉਹ ਬੀਬੀਆਂ ਸੀ ਮਹਾਨ, ਉਹ ਗੁਰੂ ਦੇ ਦੱਸੇ ਨਕਸ਼ੇ ਕਦਮਾਂ ਤੇ ਚੱਲਣ ਵਾਲੇ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪਣਾ ਰੋਲ ਮਾਡਲ ਗੁਰੂ ਨੂੰ ਮੰਨਿਆ ਹੋਇਆ ਸੀ। ਉਹ ਗੁਰੂ ਤੋਂ ਵਾਰੇ-ਵਾਰੇ ਜਾਂਦੇ ਨੇ, ਉਹ ਗੁਰੂ ਤੋਂ ਸਦਕੇ ਜਾਂਦੇ ਨੇ, ਉਹ ਗੁਰੂ ਦੇ ਨਾਲ ਜੁੜ ਕੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਜਿਉਂਦੇ ਨੇ। ਗੁਰੂ ਦੀ ਗੁਰਬਾਣੀ ਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ, ਆਪਣੇ ਮਨ ਦੇ ਵਿੱਚ ਵਸਾ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਅੱਜ ਵੀ ਬਹੁਤ ਇੱਦਾਂ ਦੀਆਂ ਮਹਾਨ ਸ਼ਖਸੀਅਤਾਂ ਮਿਲ ਜਾਂਦੀਆਂ ਨੇ ਜਿਹੜੇ ਸਮਰਪਿਤ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ। ਸਾਡਾ ਪੱਖ ਕੀ ਹੈ ਕਿ ਅਸੀਂ ਗੁਰੂ ਨੂੰ ਸਮਰਪਿਤ ਹੋਈਏ।